ਸਿੰਘੂ ਬਾਰਡਰ ਤੋਂ The India Point News TV ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਵਕਤ ਬਹੁਤ ਵੱਡਾ ਕਿਸਾਨ ਅੰਦੋਲਨ ਹੈ ਜੋ ਸਿੰਘੂ ਬਾਰਡਰ ਦਿੱਲੀ ਤੇ ਚੱਲ ਰਿਹਾ ਹੈ। ਉੱਥੇ ਸਾਡੇ ਦਰਮਿਆਨ ਪਹੁੰਚੇ ਨੇ ਫਿਲਮੀ ਕਲਾਕਾਰ, ਅਦਾਕਾਰ ਪਹੁੰਚੇ ਨੇ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਹੀ ਕਹਾਂਗਾ ਕਿ ਆਪਣੇ ਨਾਂ ਦੀ ਦਰਸ਼ਕਾਂ ਦੇ ਨਾਲ ਪਹਿਚਾਣ ਕਰਾਉਣ। ਉਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਗੱਲ ਕਿਸਾਨ ਅੰਦੋਲਨ ਤੇ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਜਾਣੀ ਨਵਦੀਪ ਕਲੇਰ ਵੱਲੋਂ ਸਾਰੇ ਦਰਸ਼ਕਾਂ ਦਾ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਨਵਦੀਪ ਕਲੇਰ ਜੀ, ਤੁਹਾਡਾ ਜਿਹੜੀ ਫਿਲਮ ਰਹੀ ਹੈ ਰੁਪਿੰਦਰ ਗਾਂਧੀ, ਉਹ ਵੀ ਕਿਸਾਨੀ ਪਰਿਵਾਰ ਦੇ ਮੁੰਡਿਆਂ ਦੇ ਨਾਲ ਜੁੜੀ ਹੋਈ ਸੀ। ਉਹਦੇ ਵਿੱਚ ਤੁਹਾਡਾ ਇੱਕ ਵੱਖਰਾ ਕਿਰਦਾਰ ਸੀ, ਪਰ ਅੱਜ ਜਿਹੜਾ ਕਿਰਦਾਰ ਨਿਭਾਉਣ ਆਏ ਹੋ, ਇਹ ਇੱਕ ਵੱਖਰਾ ਕਿਰਦਾਰ ਹੈ। ਦੋਨਾਂ ਕਿਰਦਾਰਾਂ ਵਿੱਚ ਬਹੁਤ ਫਰਕ ਹੈ। ਤੁਸੀਂ ਕਿਸਾਨੀ ਮੁੱਦੇ ਦੇ ਨਾਲ ਨਾਲ ਦੋਨਾਂ ਕਿਰਦਾਰਾਂ ਵਿੱਚ ਸਾਨੂੰ ਪਹਿਲਾਂ ਤਾਂ ਫਰਕ ਦੱਸੋ ਕੀ ਹੈ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਵੀ ਅਸੀਂ ਸਾਰੇ ਪੰਜਾਬ ਨਾਲ ਜੁੜੇ ਹੋਏ ਹਾਂ। ਜਿੰਨੀਆਂ ਵੀ ਫਿਲਮਾਂ ਬਣਦੀਆਂ ਸਾਡੀਆਂ, ਉਹ ਪੰਜਾਬ ਦੇ ਜਿੰਨੇ ਮੁੱਦੇ ਨੇ ਉਹਨਾਂ ਨਾਲ ਹੀ ਬਣਦੀਆਂ ਨੇ। ਜਿੰਨੇ ਵੀ ਕਿਰਦਾਰ ਚਾਹੇ ਅਸੀਂ ਕਰਦੇ ਹਾਂ, ਉਹ ਵੀ ਸਾਡੀ ਆਮ ਰੀਅਲ ਲਾਈਫ 'ਚੋਂ ਹੀ ਲੈਤੇ ਜਾਂਦੇ ਨੇ। ਉਹ ਵੀ ਕਿਸਾਨੀ ਪਰਿਵਾਰ ਨਾਲ ਜੁੜੇ ਹੁੰਦੇ ਨੇ। ਤੇ ਅਸੀਂ ਅੱਜ ਖੁਦ ਇੱਥੇ ਜੋ ਪਹੁੰਚੇ ਹਾਂ, ਮੈਂ ਪਰਸਨਲੀ ਉਹ ਇਸ ਜੋ ਅੱਜ ਸੰਘਰਸ਼ ਚੱਲ ਰਿਹਾ ਸਾਡੇ ਕਿਸਾਨ ਭਰਾਵਾਂ ਦਾ, ਉਹਦੇ 'ਚ ਸ਼ਾਮਲ ਹੋਣ ਆਇਆ ਗਾ। ਤੇ ਉਹ ਜੇ ਗੱਲ ਕਰੀਏ ਕਿਰਦਾਰ ਦੀ, ਤੁਸੀਂ ਕਿਹਾ ਦੋਨਾਂ ਦੀ, ਦੋਨੋਂ ਸਿਮਿਲਰ ਨੇ, ਪੰਜਾਬ ਨਾਲ ਜੁੜੇ ਹੋਏ ਨੇ, ਵੱਡੀ ਗੱਲ ਇਹ ਹੈ।
ਰੰਗਕਰਮੀ ਹੋ, ਪੰਜਾਬ ਦਾ ਕਿਸਾਨ ਸੜਕ ਤੇ, ਉਹ ਅੰਨਦਾਤਾ ਜਿਹੜਾ 60 ਦੇ ਦਹਾਕੇ ਦੇ ਵਿੱਚ ਹਰੀ ਕ੍ਰਾਂਤੀ ਲਈ ਜਾਣਿਆ ਗਿਆ। ਸਾਰਾ ਦੇਸ਼ ਦਾ ਜਿਸ ਨੇ ਢਿੱਡ ਭਰਿਆ, ਸਾਰਾ ਦੇਸ਼ ਜਿਸ ਨੂੰ ਕਹਿੰਦਾ ਸੀ ਕਿ ਪੰਜਾਬ ਦੀ ਧਰਤੀ ਜ਼ਰਖੇਜ਼ ਹੈ ਤੇ ਅਨਾਜ ਉਗਾਇਆ ਜਾਵੇ, ਉਹੀ ਕਿਸਾਨ ਅੱਜ ਸੜਕਾਂ ਦੇ ਕਿਨਾਰੇ ਤੇ ਰੁਲ ਰਿਹਾ ਹੈ। ਸਿੰਘੂ ਬਾਰਡਰ ਤੇ ਵੀ ਹੈ, ਉਧਰ ਬਹਾਦਰਗੜ੍ਹ ਬਾਰਡਰ ਤੇ ਵੀ ਰੁਲ ਰਿਹਾ ਹੈ। ਸਮੁੱਚੇ ਕਿਸਾਨੀ ਅੰਦੋਲਨ ਬਾਰੇ ਨਵਦੀਪ ਕਲੇਰ ਦਾ ਕੀ ਕਹਿਣਾ?
ਦੇਖੋ ਜੀ, ਗੱਲ ਇਹ ਹੈ ਵੀ ਸਾਡਾ ਪਹਿਲੀ ਗੱਲ ਪੰਜਾਬ ਦੀ ਆਪਾਂ ਜੇ ਪੂਰਾ ਹਿਸਟਰੀ ਦੇਖਦੇ ਹਾਂ, ਇਤਿਹਾਸ ਦੇਖਦੇ ਹਾਂ, ਪਹਿਲਾਂ ਤੋਂ ਹੀ ਜੁਝਾਰੂ ਸਾਡੀ ਕੌਮ ਰਹੀ ਹੈ। ਸਾਨੂੰ ਹਮੇਸ਼ਾ ਹੀ ਮੁਕਾਬਲਿਆਂ ਦਾ ਸਾਹਮਣਾ ਕਰਨਾ ਪਿਆ ਹੈਗਾ, ਲੜਾਈਆਂ ਲੜੀਆਂ ਨੇ। ਵੀ ਸਾਡੇ 'ਚ ਸਾਡੇ ਉਹਨਾਂ ਵੱਡਿਆਂ ਵਡੇਰਿਆਂ ਦਾ ਉਹ ਖੂਨ ਹੈਗਾ ਜਿਹੜਾ ਸਾਡੀ ਅਣਖ ਲਈ ਹਮੇਸ਼ਾ ਖੜ੍ਹਦਾ ਹੈਗਾ। ਤੇ ਇਸ ਲੜਾਈ 'ਚ ਅੱਜ ਇਕੱਲਾ ਪੰਜਾਬ ਨਹੀਂ, ਮੈਂ ਕਹੂੰਗਾ ਹਰਿਆਣਾ, ਰਾਜਸਥਾਨ, ਯੂਪੀ, ਪੂਰਾ ਹਿੰਦੁਸਤਾਨ ਸਾਰਾ ਇਹਦੇ 'ਚ, ਪੂਰਾ ਭਾਰਤ ਜਿਹੜਾ ਇਕੱਠਾ ਹੋ ਕੇ ਅੱਜ ਸ਼ਾਮਲ ਹੋਇਆ ਹੋਇਆ। ਇਹ ਸਭ ਤੋਂ ਵੱਡੀ ਗੱਲ ਹੈ ਤੇ ਇਹ ਸਾਡੀ ਪ੍ਰਾਪਤੀ ਹੈਗੀ।
ਕਲੇਰ ਜੀ, ਇੱਕ ਗੱਲ ਦੇਖਣ ਨੂੰ ਮਿਲੀ ਹੈ, ਪਹਿਲਾਂ ਜਿੰਨੇ ਕਿਸਾਨੀ ਅੰਦੋਲਨ ਲੜੇ ਜਾਂਦੇ ਸੀ ਜੀ, ਉਹਨਾਂ ਕਿਸਾਨੀ ਅੰਦੋਲਨਾਂ ਦੇ ਵਿੱਚ ਪੰਜਾਬ ਦੇ ਬਜ਼ੁਰਗ ਮੋਰਚਾ ਸਾਂਭਦੇ ਸੀ। ਇਹ ਪਹਿਲੀ ਵਾਰ ਹੈ, ਇਹ ਪਹਿਲੀ ਵਾਰ ਦੇਖਣ ਨੂੰ ਮਿਲਿਆ। ਤੁਸੀਂ ਖੱਬੇ ਪੱਖੀ ਵਿਚਾਰਧਾਰਾ ਵੀ ਰਹਿੰਦੀ ਹੈ ਕਾਮਰੇਡਾਂ ਦੀ, ਮੈਂ ਖੁਦ ਵੀ ਕਲਾਕਾਰ ਰਿਹਾ। ਲੈਲਿਨ ਨੇ ਕਿਹਾ ਸੀਗਾ, ਤੁਸੀਂ ਮੈਨੂੰ ਨੌਜਵਾਨਾਂ ਦੇ ਮੂੰਹਾਂ ਤੇ ਕਿਹੜੇ ਗੀਤ ਨੇ ਉਹ ਦੱਸ ਦਿਓ ਤੇ ਮੈਂ ਤੁਹਾਡੇ ਦੇਸ਼ ਦਾ ਭਵਿੱਖ ਦੱਸ ਸਕਦਾ। ਅੱਜ ਸਾਡੇ ਨੌਜਵਾਨਾਂ ਦੇ ਮੂੰਹਾਂ ਤੇ ਮੈਂ ਪਹਿਲੀ ਵਾਰ ਦੇਖ ਰਿਹਾ ਕਿਸਾਨੀ ਸ਼ਬਦ ਆ ਗਿਆ ਕਿ ਅਸੀਂ ਕੁਝ ਕਰਨਾ ਹੈ। ਇਸ ਤੋਂ ਪਹਿਲਾਂ ਕੁਝ ਥੋੜ੍ਹਾ ਡਿਫਰੈਂਟ ਸੀਗਾ। ਔਰ ਮੇਰਾ ਸਵਾਲ ਵੀ ਇਹੀ ਹੈ ਕਿ ਅੱਜ ਨੌਜਵਾਨ ਦੇਖਣ ਨੂੰ ਤੁਹਾਨੂੰ ਮਿਲ ਰਿਹਾ, ਪਹਿਲਾਂ ਬਜ਼ੁਰਗ ਸੀਗੇ ਕਿਸਾਨੀ ਅੰਦੋਲਨਾਂ ਦੇ ਵਿੱਚ, ਇਹਦੇ ਬਾਰੇ ਨਵਦੀਪ ਕਲੇਰ ਦਾ ਕੀ ਕਹਿਣਾ?
ਦੇਖੋ, ਉਹ ਗੱਲ ਇਹ ਹੈ ਵੀ ਜਦੋਂ ਹੁਣ ਤੱਕ ਇਹੀ ਕਿਹਾ ਜਾਂਦਾ ਸੀ ਵੀ ਸਾਡੇ ਪੰਜਾਬ ਦੇ ਨੌਜਵਾਨ ਨਸ਼ੇੜੀ ਨੇ, ਕੰਮ ਨਹੀਂ ਕਰਦੇ, ਵਿਹਲੇ ਨੇ।
ਪਰ ਹੁਣ ਤੱਕ ਉਹ ਐਸਾ ਕੋਈ ਮੌਕਾ ਵੀ ਨਹੀਂ ਆਇਆ ਸੀ ਵੀ ਜਿੱਥੇ ਉਹ ਆਪਦੀ ਜਿਹੜੀ ਪ੍ਰਤਿਭਾ ਜਾਂ ਕਾਬਲੀਅਤ ਹੈ ਜਾਂ ਉਹਨਾਂ ਦੇ ਜੋ ਅੰਦਰ ਜਜ਼ਬੇ ਨੇ, ਉਹਨਾਂ ਨੂੰ ਕਿਤੇ ਦਿਖਾ ਸਕਣ। ਹੁਣ ਤੱਕ ਤਾਂ ਇਹੀ ਉਲਝੇ ਹੋਏ ਸੀ, ਰੋਜ਼ਗਾਰ ਨਹੀਂ ਹੈ, ਕੰਮ ਨੂੰ ਲੈ ਕੇ ਜਾਂ ਹੋਰ। ਪਰ ਜਦੋਂ ਅੱਜ ਇੱਕ ਲੋੜ ਪਈ ਹੈ ਪੂਰੇ ਪੰਜਾਬ ਨੂੰ, ਪੂਰੇ ਭਾਰਤ ਨੂੰ, ਤਾਂ ਉਹਨਾਂ ਨੇ ਇਕੱਠੇ ਹੋ ਕੇ ਇਹ ਮੁਹਿੰਮ 'ਚ ਸ਼ਾਮਲ ਹੋ ਕੇ ਦਿਖਾਤਾ ਵੀ ਸਾਡੇ 'ਚ ਸਾਡੇ ਉਹਨਾਂ ਬਜ਼ੁਰਗਾਂ ਦਾ ਖੂਨ ਆ ਜਿਹੜੇ ਹਮੇਸ਼ਾ ਅਣਖ ਲਈ ਖੜ੍ਹੇ ਨੇ, ਆਪਦੇ ਹੱਕਾਂ ਲਈ ਖੜ੍ਹੇ ਨੇ। ਅਸੀਂ ਕੋਈ, ਕਿਉਂਕਿ ਇੱਕ ਵੱਡੀ ਗੱਲ ਇਹ ਹੈ ਵੀ ਅਸੀਂ ਕਿਸੇ ਦਾ ਵਿਰੋਧ ਤਾਂ ਨਹੀਂ ਹੈਗੀ ਇਹ ਕੋਈ ਵੀ ਅਸੀਂ ਕਿਸੇ ਨੂੰ ਟਾਰਗੇਟ ਕਰਕੇ ਕਹਿ ਰਹੇ ਹਾਂ ਜਾਂ ਕਿਸੇ ਸਰਕਾਰ ਨੂੰ, ਸਿਰਫ ਜਿਹੜੀਆਂ ਉਹ ਉਹਨਾਂ ਦੀਆਂ ਕਿਸਾਨ ਮਾਰੂ ਨੀਤੀਆਂ ਨੇ, ਉਹਨਾਂ ਦੇ ਖਿਲਾਫ ਇੱਕ ਸੰਘਰਸ਼ ਹੈ ਤੇ ਇਹਦੇ 'ਚ ਨੌਜਵਾਨ ਪੂਰੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਤੁਸੀਂ ਦੇਖ ਵੀ ਰਹੇ ਹੋਗੇ ਤੇ ਮੈਨੂੰ ਮਾਣ ਮਹਿਸੂਸ ਹੋ ਰਿਹਾ ਇਸ ਗੱਲ ਦਾ ਵੀ ਸਾਡੇ ਸਾਰੇ ਜਿੰਨੇ ਮੇਰੇ ਭਰਾ ਨੇ, ਉਹ ਇਸ ਸੰਘਰਸ਼ 'ਚ ਸ਼ਾਮਲ ਨੇ। ਚੰਗਾ ਲੱਗਦਾ।
ਨਵਦੀਪ ਕਲੇਰ ਜੀ, ਇੱਕ ਸਵਾਲ ਹੈ। ਮੈਂ ਪਹਿਲਾਂ ਵੀ ਕਿਹਾ ਕਿ ਜਿਹੜੇ ਆਰਟਿਸਟ ਹੁੰਦੇ ਨੇ, ਉਹ ਜ਼ਿਆਦਾਤਰ ਖੱਬੇ ਪੱਖੀ ਹੁੰਦੇ ਨੇ। ਉਹਨਾਂ ਦੀ ਵਿਚਾਰਧਾਰਾ ਨਾਟਕ ਕਰਦਿਆਂ ਕਰਦਿਆਂ ਇੱਕ ਜਾਗਰੂਕ ਇਨਸਾਨ ਦੀ ਬਣ ਜਾਂਦੀ ਹੈ। ਜਿੰਨੀਆਂ ਵੀ ਖੱਬੇ ਪੱਖੀ ਵਿਚਾਰਧਾਰਾ ਦੇ ਪਾਰਟੀਆਂ ਨੇ ਜਾਂ ਲੋਕ ਨੇ ਜਾਂ ਯੂਨੀਵਰਸਿਟੀ 'ਚ, ਸਾਡੀ ਪੰਜਾਬੀ ਯੂਨੀਵਰਸਿਟੀ ਹੈ ਜਾਂ ਪੰਜਾਬ ਯੂਨੀਵਰਸਿਟੀ ਹੈ, ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਉਹਨਾਂ ਦੇ ਵਿੱਚ ਜਿੰਨੀਆਂ ਵੀ ਸਟੂਡੈਂਟ ਯੂਨੀਅਨਸ ਨੇ ਜਾਂ ਉਹਨਾਂ ਦੀਆਂ ਪਾਰਟੀਆਂ ਨੇ ਉੱਪਰ ਵਾਲੀਆਂ, ਉਹ ਤਾਂ ਬਹੁਤ ਚਿਰ ਪਹਿਲਾਂ ਇਹਦੇ ਬਾਰੇ ਹੋਕਾ ਦਿੰਦੀਆਂ ਰਹੀਆਂ ਨੇ, ਜਿਹੜੇ ਕਾਨੂੰਨ ਅੱਜ ਲੈ ਕੇ ਆਏ ਨੇ, ਕਿ ਤੁਹਾਡੇ ਲਈ ਬਹੁਤ ਵੱਡਾ ਖਤਰਾ ਹੈ। ਰਾਜ ਕਾਕੜਾ ਜੀ ਨੇ ਵੀ ਗੀਤ ਗਾਇਆ ਸੀਗਾ ਤੇ ਸਾਡੇ ਕਿਸਾਨ ਉਸ ਨੂੰ ਇੰਨੀ ਗੰਭੀਰਤਾ ਨਾਲ ਨਹੀਂ ਲਿਆ, ਖੱਬੇ ਪੱਖੀਆਂ ਦੀਆਂ ਸੋਚ ਨੂੰ ਵੀ ਗੰਭੀਰਤਾ ਨਾਲ ਨਹੀਂ ਲਿਆ। ਪਰ ਅੱਜ ਸਭ ਦੇ ਸਾਹਮਣੇ ਜੋ ਖੱਬੇ ਪੱਖੀ ਪਹਿਲਾਂ ਕਹਿੰਦੇ ਸੀ, ਅੱਜ ਉਹ ਦਿਖ ਰਿਹਾ ਕਿ ਵੀ ਹਿੰਦੁਸਤਾਨ ਦੀ ਜਿਹੜੀ ਸਰਕਾਰ ਹੈ, ਜੋ ਅਸੀਂ ਕਹਿੰਦੇ ਸੀਗੇ ਉਹ ਲਾਗੂ ਹੋ ਰਿਹਾ। ਤੁਹਾਡਾ ਕੀ ਕਹਿਣਾ?
ਹਾਂ, ਨਹੀਂ, ਬਿਲਕੁਲ ਸਹੀ ਗੱਲ ਹੈ ਤੁਹਾਡੀ, ਕਿਉਂਕਿ ਜਿਉਂ-ਜਿਉਂ ਜਿਵੇਂ ਇਹ ਸਾਰੀਆਂ ਯੂਨੀਵਰਸਿਟੀਆਂ ਦਾ ਜ਼ਿਕਰ ਕਰਿਆ ਜੇ, ਜਿੰਨੇ ਵੀ ਐਜੂਕੇਸ਼ਨ ਅਦਾਰੇ ਨੇ ਸਾਰੇ, ਉਹਦੇ 'ਚ ਜਿੰਨੀਆਂ ਵੀ ਸੰਸਥਾਵਾਂ ਕੰਮ ਕਰਦੀਆਂ ਨੇ, ਤਾਂ ਉਹ ਹਮੇਸ਼ਾ ਹੀ ਇਹ ਕਹਿੰਦੀਆਂ ਰਹੇ ਨੇ, ਜਿਵੇਂ ਥੀਏਟਰ ਦੇ ਵਿੱਚ ਅਸੀਂ ਗੱਲ ਕਰੀਏ ਵੀ ਜਾਗਰੂਕ ਕਰਦਾ ਰਿਹਾ, ਹਮੇਸ਼ਾ ਹੀ ਕਿਹਾ ਵੀ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਨੇ ਜੇ ਇੱਦਾਂ ਹੀ ਚੱਲਦਾ ਰਿਹਾ, ਤੁਹਾਡੇ ਹੱਕਾਂ ਨੂੰ ਮਾਰ ਦੇਣਗੇ, ਤੁਹਾਨੂੰ ਖਤਮ ਕਰ ਦੇਣਗੇ। ਪਰ ਇਹ ਹੈ ਵੀ ਉਹ ਗੱਲ ਹੈ ਵੀ ਉਦੋਂ ਤੱਕ ਹਜੇ ਉਹੀ ਸਾਹਮਣੇ ਖੁੱਲ੍ਹ ਕੇ ਚੀਜ਼ ਸਾਹਮਣੇ, ਉਹ ਤਸਵੀਰ ਸਾਹਮਣੇ ਨਹੀਂ ਆਈ ਸੀਗੀ। ਹਰੇਕ ਬੰਦੇ ਨੂੰ ਇਹੀ ਲੱਗਦਾ ਹੁੰਦਾ, ਕਿਉਂਕਿ ਜਦੋਂ ਜੇ ਕੋਈ ਵੀ ਮੁੱਦਾ ਲਾ ਲਈਏ, ਕਿਸੇ ਹੋਰ ਸਟੇਟ ਦਾ ਲਾਉਣਾ, ਛੋਟੀ ਐਗਜ਼ਾਮਪਲ, ਉੱਥੇ ਕੋਈ ਪ੍ਰੋਬਲਮ ਹੈ ਤਾਂ ਸਾਨੂੰ ਲੱਗਦਾ ਹੈਗਾ ਵੀ ਚਲੋ ਉਹ ਤਾਂ ਉੱਥੋਂ ਦੀ ਪ੍ਰੋਬਲਮ ਹੈ, ਅਸੀਂ ਕੀ ਲੈਣਾ ਗਾ, ਅਸੀਂ ਆਪਦਾ ਕੰਮ ਕਰ ਰਹੇ ਹਾਂ। ਉਹ ਉਦੋਂ ਤੱਕ ਅਸੀਂ ਗੰਭੀਰ ਨਹੀਂ ਹੁੰਦੇ ਜਦੋਂ ਤੱਕ ਸਾਡੇ 'ਤੇ ਪੈਂਦੀ ਨਹੀਂ। ਹੁਣ ਸਾਡੇ ਉੱਤੇ ਪਈ ਹੈ, ਪਰ ਚੰਗੀ ਗੱਲ ਇਹ ਹੈ ਵੀ ਸਾਡੇ 'ਤੇ ਪਈ ਹੈ, ਪਰ ਅਸੀਂ ਉਸ ਦੇ ਖਿਲਾਫ ਖੜ੍ਹੇ ਆਂਗੇ ਸਾਰੇ ਇਕੱਠ 'ਚ। ਇਹ ਇੱਕ ਪੋਜ਼ੀਟਿਵ ਥਿੰਗ ਹੈ। ਤਾਂ ਹੋ ਸਕਦਾ, ਮੈਨੂੰ ਲੱਗਦਾ ਜਿਹੜੀਆਂ ਉਦੋਂ ਦੀਆਂ ਯੂਨੀਵਰਸਿਟੀਆਂ 'ਚ ਇਹ ਜਿੰਨੀਆਂ ਵੀ ਸੰਸਥਾਵਾਂ ਕੰਮ ਕਰਦੀਆਂ ਨੇ, ਜਾਗਰੂਕ ਕਰਦੀਆਂ ਨੇ, ਉਹਦਾ ਹੀ ਨਤੀਜਾ ਹੋਵੇ ਵੀ ਕਿ ਅੱਜ ਸਾਰਾ ਨੌਜਵਾਨ ਯੂਥ ਇੱਥੇ ਖੜ੍ਹਾ ਹੈਗਾ ਜਾਗਰੂਕ ਹੋ ਕੇ।
ਅੱਜ ਨਵਦੀਪ ਕਲੇਰ ਸਿੰਘੂ ਮੋਰਚੇ ਤੋਂ, ਕਿਸਾਨ ਮੋਰਚਾ ਚੱਲ ਰਿਹਾ, ਸਪੈਸ਼ਲ ਪਹੁੰਚਦੇ ਨੇ, ਤਕਰੀਰ ਵੀ ਕਰਨਗੇ। ਕਿਸਾਨਾਂ ਨੂੰ ਕੀ ਸੁਨੇਹਾ ਦੇਣ ਜਾ ਰਹੇ ਹੋ?
ਨਹੀਂ, ਮੈਂ ਵੈਸੇ
ਨਹੀਂ, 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 ਉਹ ਨਹੀਂ ਗੱਲ ਹੈ। ਵੈਸੇ ਤਾਂ ਸਾਨੂੰ ਪਤਾ ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲਾਂ ਸੁਨੇਹਾ ਦਿੱਤਾ ਸੀ, ਪਰ ਫਿਰ ਵੀ ਤੁਹਾਡੀ ਵੀ ਇੱਕ ਭੂਮਿਕਾ ਹੈ, ਕਲਾਕਾਰਾਂ ਦੀ ਬਹੁਤ ਵੱਡੀ ਭੂਮਿਕਾ ਹੈ। ਕਲਾਕਾਰਾਂ ਨੇ ਕਾਫੀ ਮੋਰਚਾ ਸਾਂਭਿਆ ਹੋਇਆ। ਇਹ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਕਲਾਕਾਰ ਜਿਹੜੇ ਨੇ ਉਹ ਕਿਸਾਨਾਂ ਦੀ ਵੱਡੇ ਲੈਵਲ ਤੇ ਮਦਦ ਕਰ ਰਹੇ ਨੇ, ਗੀਤਾਂ ਰਾਹੀਂ ਕਰ ਰਹੇ ਨੇ, ਮੰਚ ਸਾਂਝਾ ਕਰ ਰਹੇ ਨੇ। ਪਰ ਅੱਜ ਨਵਦੀਪ ਕਲੇਰ ਦਾ ਜਿਹੜਾ ਸੰਦੇਸ਼ ਹੈ ਉਹ ਪੰਜਾਬ ਦੇ, ਖਾਸ ਕਰ ਮੈਂ ਨੌਜਵਾਨਾਂ ਦੀ ਗੱਲ ਕਰੂੰਗਾ, ਕਿਉਂਕਿ ਨਵਦੀਪ ਕਲੇਰ ਨੌਜਵਾਨਾਂ ਨਾਲ ਸੰਬੰਧਿਤ ਨੇ, ਨੌਜਵਾਨ ਕਲਾਕਾਰ ਨੇ।
ਤੇ ਨੌਜਵਾਨ ਹੀ ਅੱਜ ਜਿਹੜਾ ਇਹ ਕਿਸਾਨ ਅੰਦੋਲਨ ਨੂੰ ਲੜਦਾ ਦਿਖਾਈ ਦੇ ਰਿਹਾ ਆਪਣੇ ਬਜ਼ੁਰਗਾਂ ਦੇ ਨਾਲ। ਨੌਜਵਾਨਾਂ ਨੂੰ ਕੀ ਸੁਨੇਹਾ ਹੈ?
ਦੇਖੋ, ਸੁਨੇਹਾ ਤਾਂ ਨਹੀਂ, ਮੇਰੀ ਬੇਨਤੀ ਹੋਈ ਹੈ ਜਿੰਨੇ ਵੀ ਸਾਡਾ ਯੂਥ ਹੈਗਾ ਕਿ ਉਹਨਾਂ ਦਾ ਜੋਸ਼ ਹੈ, ਸਾਡੇ ਬਜ਼ੁਰਗਾਂ ਦਾ ਸਾਡੇ ਨਾਲ ਗਿਆਨ ਹੈ, ਉਹਨਾਂ ਦੀ ਸਮਝ ਹੈ। ਸਾਡੇ ਜੋਸ਼ ਨੂੰ ਉਹਨਾਂ ਦੀ ਸਮਝ ਦੇ ਨਾਲ ਮਿਲਾ ਕੇ ਅਸੀਂ ਜੋ ਵੀ ਅੱਗੇ ਕੰਮ ਕਰਨੇ ਨੇ, ਰਣਨੀਤੀ ਬਣਾ ਕੇ ਚੱਲੀਏ ਤਾਂ ਕਿ ਜਿਹੜੀ ਇਹ ਸਾਡੀ ਲੜਾਈ ਹੈ ਇਹਨੂੰ ਅਸੀਂ ਜਿੱਤ ਸਕੀਏ, ਕਿਉਂਕਿ ਉਹਨਾਂ ਸਾਡੇ ਬਜ਼ੁਰਗਾਂ ਦਾ, ਜਿੰਨੇ ਵੀ ਸਾਡੇ ਕਿਸਾਨ ਜਥੇਬੰਦੀਆਂ ਨੇ ਜਾਂ ਮੋਹਰੀ ਆਗੂ ਨੇ, ਉਹਨਾਂ ਦਾ ਸਾਲਾਂ ਬੱਧੀ ਤਜਰਬਾ ਹੈਗਾ। ਸਾਡਾ ਨਵਾਂ ਹੈ ਜੇ ਕਿ ਅਸੀਂ ਹੁਣ ਸੰਘਰਸ਼ 'ਚ ਆਏ ਹਾਂ, ਉਹਨਾਂ ਨੇ ਕਿੰਨੀ ਸੰਘਰਸ਼ ਕੀਤੇ ਨੇਗੇ, ਤਾਂ ਉਹਨਾਂ ਦੀ ਜੋ ਵਿਚਾਰਧਾਰਾ ਜਾਂ ਉਹਨਾਂ ਦੀ ਸੋਚ ਆ, ਉਹਨੂੰ ਮੁੱਖ ਰੱਖ ਕੇ ਹੋਏ ਸ਼ਾਂਤਮਈ ਤਰੀਕੇ ਦੇ ਨਾਲ। ਇੱਕ ਹੁੰਦਾ ਨਾ ਵੀ ਇੱਕ ਸਾਡੇ 'ਚ ਪੇਸ਼ੈਂਸ ਹੋਣੀ ਬਹੁਤ ਜ਼ਰੂਰੀ ਹੈ। ਕਿਸੇ ਵੀ ਜੇ ਅਸੀਂ ਜੰਗ ਨੂੰ ਜਿੱਤਣਾ ਤਾਂ ਇਕੱਲੀ ਜੋਸ਼ ਨਾਲ ਤਾਂ ਅਸੀਂ ਨਹੀਂ ਜਿੱਤ ਸਕਦੇ, ਪਰ ਉਹਦੇ ਨਾਲ ਸਾਨੂੰ ਸਬਰ ਸੰਤੋਖ ਵੀ ਚਾਹੀਦਾ, ਜੋ ਸਾਡੇ ਗੁਰੂਆਂ ਨੇ ਸਿਖਾਇਆ ਵੀ ਹੈ ਸਾਨੂੰ। ਅਸੀਂ ਬਸ ਆਪਦੀ ਉਹੀ ਜਿਹੜੀ ਸਾਡੀ ਐਨਰਜੀ ਹੈ, ਸਾਡੀ ਊਰਜਾ ਹੈਗੀ, ਉਹਨੂੰ ਕੰਟਰੋਲ ਕਰਕੇ ਸਹੀ ਤਰੀਕੇ ਦੇ ਨਾਲ ਸਹੀ ਦਿਸ਼ਾ 'ਚ ਲਾਈਏ ਤਾਂ ਕਿ ਇਹ ਅਸੀਂ ਜੋ ਸਾਡੇ ਹੱਕਾਂ ਦੀ ਗੱਲ ਲੜਾਈ ਹੈ ਉਹਨੂੰ ਛੇਤੀ ਜਿੱਤ ਸਕੀਏ।
ਕਲੇਰ ਜੀ, ਆਖਰੀ ਸਵਾਲ ਹੈ ਇੱਕ ਜਿਹੜੀ ਤਸਵੀਰ ਦੇਖ ਰਹੇ ਹਾਂ, ਪੂਰੇ ਪੰਜਾਬ 'ਚ 2 ਮਹੀਨੇ ਤਸਵੀਰ ਦੇਖੀ ਹੈ।
ਜੀ।
ਅੱਜ ਉਹ ਡੱਬਵਾਲੀ ਤੋਂ ਲੈ ਕੇ ਬਹਾਦਰਗੜ੍ਹ ਤੱਕ, ਖਨੌਰੀ ਬਾਰਡਰ ਤੋਂ ਲੈ ਕੇ ਬਹਾਦਰਗੜ੍ਹ ਤੱਕ, ਅੰਬਾਲਾ ਤੋਂ ਲੈ ਕੇ ਸਿੰਘੂ ਬਾਰਡਰ ਤੱਕ, ਇਹ ਸਾਰੇ ਨੂੰ ਸਮਝ ਕੇ ਨਵਦੀਪ ਕਲੇਰ ਕਿਸਾਨੀ ਦੇ ਉੱਤੇ, ਪੰਜਾਬ ਦੀ ਕਿਸਾਨੀ ਨੂੰ ਜਾਗਰਤ ਕਰਨ ਲਈ, ਪੰਜਾਬ ਦੀ ਕਿਸਾਨੀ ਨੂੰ ਆ ਰਹੀਆਂ ਔਕੜਾਂ ਨੂੰ ਮੁੱਖ ਰੱਖ ਕੇ, ਪੰਜਾਬ ਦੇ ਹੋਰ ਜੋ ਜੋ ਇਹਨਾਂ ਨੇ ਸਮਝਿਆ ਇਸ ਅੰਦੋਲਨ 'ਚ, ਇੱਕ ਨਵੀਂ ਫਿਲਮ ਬਣਾਵੇਗਾ?
ਦੇਖੋ, ਮੇਰੀ ਤਾਂ ਦਿਲ ਦੀ ਇੱਛਾ ਇਹ ਹੈ, ਕਿਉਂਕਿ ਜੋ ਸਾਡੇ ਜਿਹੜੇ ਸਾਡੇ ਸਮਾਜਿਕ ਮੁੱਦੇ ਨੇ, ਅਸੀਂ ਤਾਂ ਚਾਹੁੰਦੇ ਹਾਂ ਕਿ ਐਜ਼ ਐਨ ਐਕਟਰ ਮੈਨੂੰ ਹੁੰਦੀ ਹੈ ਮੇਰੀ ਦਿਲ ਦੀ ਤਮੰਨਾ ਕਿ ਵੀ ਅਸੀਂ ਕੋਈ ਐਸਾ ਸਬਜੈਕਟ ਕਰੀਏ ਜਿਹਦੇ 'ਚ ਅਸੀਂ ਇਸ ਤਰ੍ਹਾਂ ਦੇ ਮੁੱਦਿਆਂ ਨੂੰ ਲੈ ਕੇ ਆਈਏ। ਤਾਂ ਬਿਲਕੁਲ ਜੇ ਕੋਈ ਪ੍ਰੋਡਿਊਸਰ ਡਾਇਰੈਕਟਰ ਇਸ ਤਰ੍ਹਾਂ ਦੇ ਕੰਮ ਸਾਡੇ ਨਾਲ ਕਰਨਾ ਚਾਹਣਗੇ ਤਾਂ ਮੇਰੀ ਦਿਲ ਦੀ ਇੱਛਾ ਹੈ ਮੈਂ ਇਹ ਮੁੱਦਾ ਲੈ ਕੇ ਆਵਾਂ ਤੇ ਕੰਮ ਵੀ ਕਰੀਏ। ਵੱਡੀ ਗੱਲ ਇਹ ਹੈ ਵੀ ਇਹਨਾਂ ਦੇ ਜ਼ਰੀਏ ਜਿਹੜਾ ਇੱਕ ਫਿਲਮ ਹੈ ਨਾ, ਇਹਦੇ ਮਾਧਿਅਮ ਰਾਹੀਂ ਅਸੀਂ ਲੋਕਾਂ ਦੇ ਘਰ ਤੱਕ ਛੇਤੀ ਪਹੁੰਚ ਜਾਂਦੇ ਹੈਗੇ। ਤਾਂ ਉਹਦੇ 'ਚ ਜੋ ਵੀ ਅਸੀਂ ਚਾਹੇ ਐਂਟਰਟੇਨਮੈਂਟ ਦੇ ਜ਼ਰੀਏ ਕੋਈ ਮੈਸੇਜ ਦਿੰਦੇ ਹੈਗੇ, ਸੰਦੇਸ਼ ਦਿੰਦੇ ਹਾਂ, ਉਹਦਾ ਅਸਰ ਹੁੰਦਾ, ਇਹ ਨਹੀਂ ਹੈਗਾ ਵੀ ਨਹੀਂ ਹੁੰਦਾ। ਤਾਂ ਮੈਂ ਚਾਹੂੰਗਾ ਵੀ ਇਸ ਤਰੀਕੇ ਦੀ ਅਸੀਂ ਫਿਲਮ ਬਣਾਈਏ ਤੇ ਜ਼ਰੂਰ ਬਣਾਵਾਂਗੇ ਬਾਈ। ਤੇ ਉਹਦੇ 'ਚ ਇਹ ਜਿਹੜੇ ਮੁੱਦੇ ਇਕੱਲੇ ਕਿਸਾਨੀ ਦੇ, ਜਿਹੜੇ ਅੱਜ ਆਪਾਂ ਇਕੱਲੇ ਆਰਡੀਨੈਂਸਾਂ ਦੀ ਗੱਲ ਕਰੀਏ, ਉਹ ਨਹੀਂ ਰਹਿ ਗਏ ਹੈਗੇ। ਸਾਡੇ ਬਹੁਤ ਸਾਰੇ ਹੋਰ ਵੀ ਮੁੱਦੇ ਨੇ ਜਿਨ੍ਹਾਂ 'ਤੇ ਸਾਨੂੰ ਵਿਚਾਰਨ ਦੀ ਲੋੜ ਹੈ। ਜਿਵੇਂ ਸਾਡੇ ਪਾਣੀ ਅੱਜ ਧਰਤੀ ਦੇ ਥੱਲੇ ਚਲਾ ਗਿਆ, ਠੀਕ ਹੈ, ਅਸੀਂ ਜ਼ਹਿਰਾਂ ਵਾਲੀ ਖਾਣਾ ਪਾਣਾ ਖਾਣ ਲੱਗ ਗਏ। ਇਹ ਚੀਜ਼ਾਂ ਨੂੰ ਸੁਧਾਰਨ ਦੀ ਵੀ ਨਾਲ ਲੋੜ ਹੈ, ਕਿਉਂਕਿ ਜੇ ਨੌਜਵਾਨ ਦੇ ਵਿੱਚ ਜੋਸ਼ ਤਾਂ ਰਹੂਗਾ ਜੇ ਉਹਦੇ 'ਚ ਐਨਰਜੀ ਹੋਊਗੀ, ਚੰਗਾ ਖਾਊਗਾ, ਚੰਗਾ ਸੋਚੂਗਾ, ਚੰਗਾ ਪੜ੍ਹੂਗਾ। ਸਾਨੂੰ ਨਾਲ ਨਾਲ ਉਹ ਚੀਜ਼ਾਂ 'ਤੇ ਵੀ ਕੰਮ ਕਰਨਾ ਪਊਗਾ। ਅਸੀਂ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਹੁਣ ਜੋ ਕਹਿੰਦੀਆਂ ਨੇ ਕਿਸਾਨ ਦੇ ਹੱਕ 'ਚ ਅਸੀਂ ਫੈਸਲੇ ਕੀਤੇ ਨੇ, ਤਾਂ ਨਾਲ ਉਹ ਇਹ ਫੈਸਲੇ ਵੀ ਲੈਣ ਵੀ ਸਾਡੀ ਜਿਹੜੀ ਖੇਤੀਬਾੜੀ ਦਾ ਢਾਂਚਾ ਸਟਰਕਚਰ ਹੈ ਉਹਨੂੰ ਸੁਧਾਰਨ ਦੀ ਲੋੜ ਹੈ, ਨਾ ਕਿ ਜਿਹੜੀਆਂ ਚੀਜ਼ਾਂ ਹੁਣ ਸਰਕਾਰ ਬਿਨਾਂ ਕਿਸਾਨਾਂ ਨਾਲ ਰਾਏ ਮਸ਼ਵਰਾ ਕੀਤੇ ਲਾਗੂ ਕਰਤੀਆਂ ਆਹ ਚੀਜ਼ਾਂ, ਉਹਨਾਂ ਦੀ ਜਗ੍ਹਾ 'ਤੇ ਕਿਸਾਨਾਂ ਨੂੰ ਇੱਕ ਜਿਹੜਾ ਆਪਾਂ MSP ਦੀ ਗੱਲ ਕਰਦੇ ਹਾਂ, ਉਹ ਹਰ ਫਸਲ 'ਤੇ ਦੇਣਾ ਚਾਹੀਦਾ। ਮੈਂ ਤਾਂ ਕਹਿਣਾ ਹਰ ਜੋ ਵੀ ਅਸੀਂ ਕਿੰਨੂਆਂ ਤੋਂ ਲਾ ਮੂੰਗੀ, ਮੱਕੀ, ਜਿੰਨੀਆਂ ਵੀ ਫਸਲਾਂ ਬੀਜਦੇ ਹਾਂ ਹਰੇਕ 'ਤੇ ਦੇਵੇ, ਤਾਂ ਜੋ ਕਿਸਾਨ ਆਪਦੇ ਖੁੱਲ੍ਹ ਕੇ ਬੇਧੜਕ ਹੋ ਕੇ ਆਪਦੀ ਫਸਲ ਕੋਈ ਵੀ ਬੀਜ ਸਕਦਾ ਹੋਵੇ, ਤਾਂ ਕਿ ਉਹਨੂੰ ਪਤਾ ਹੋਵੇ ਮੈਨੂੰ ਇੰਨੇ ਕੁ ਪੈਸੇ ਮਿਲ ਜਾਣੇ ਨੇ। ਮੇਰੀ ਤਾਂ ਇਹੀ ਬੇਨਤੀ ਹੈਗੀ ਵੀ ਬਸ ਇੱਦਾਂ ਦੇ ਟੌਪਿਕ ਨੂੰ ਅਸੀਂ ਇਸ ਤਰੀਕੇ ਨਾਲ ਪਰੋ ਕੇ ਇੱਕ ਵਧੀਆ ਫਿਲਮ ਲੈ ਕੇ ਆਈਏ, ਤੇ ਮੇਰੀ ਇੱਛਾ ਹੈ ਦਿਲ ਦੀ।
ਨਵਦੀਪ ਕਲੇਰ ਜੀ ਦਾ ਇੰਡੀਆ ਪੁਆਇੰਟ ਨਿਊਜ਼ ਦੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ।
Thank you ਜੀ, ਇੰਡੀਆ ਪੁਆਇੰਟ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।